ਜਦੋਂ ਆਪਣਾ ਮਨ ਦਾ ਆਪਣਾ ਆਪਾ ਖਤਮ ਹੋ ਜਾਂਦਾ ਹੈ, ਘਰ ਬੈਠ ਜਾਂਦਾ ਹੈ। ਮਨ ਦਾ ਜਿਹੜਾ ਘਰ ਹੈ ਸੁੰਨ ਸਹਿਜ, ਜਦੋਂ ਮਨ ਆਪਣੇ ਘਰ ਬੈਠ ਗਿਆ ਸਹਿਜ ਦੇ ਵਿੱਚ, ਫੇਰ ਆਪਣੀ ਰਸਨਾ ਦਾ, ਆਪਣੇ ਨੇਤਰਾਂ ਦਾ ਮਾਲਕ ਆਪ ਇਸਤੇਮਾਲ ਕਰਦਾ ਹੈ। ਉਹ ਫਿਰ ਜੋ ਵੀ ਕਹਿਣਾ ਚਾਹੁੰਦੇ ਉਹ ਸਾਨੂੰ ਆਪ ਹੀ ਕਹਿੰਦੇ। ਇਸ ਲਈ ਮਹਾਰਾਜ ਫਰਮਾਉਂਦੇ, ਸੁੰਨ ਸਹਿਜ ਮੇ ਰਹਿਆ ਸਮਾਈ, ਮਨ ਮਧੇ ਜਾਣੇ ਜੇ ਕੋਈ, ਜੋ ਬੋਲੇ ਸੋ ਆਪੇ ਹੋਏ। ਬਈ ਜੋ ਵੀ ਮਾਲਕ ਸਾਨੂੰ ਫਿਰ ਕਹਿਣਾ ਚਾਹੁੰਦੇ, ਜੋ ਵੀ ਉਪਦੇਸ਼ ਦੇਣਾ ਚਾਹੁੰਦੇ, ਉਹ ਫਿਰ ਆਪ ਬੋਲਦੇ। ਬੋਲਦੇ ਉਦੋਂ ਵੀ ਜਦੋਂ ਸਾਡਾ ਮਨ ਘਰ ਬੈਠ ਜਾਂਦਾ, ਜਦੋਂ ਇਹਦਾ ਆਪਣਾ ਆਪਾ ਖਤਮ ਹੋ ਜਾਂਦਾ, ਘਰ ਬੈਠ ਗਿਆ, ਫਿਰ ਮਾਲਕ ਆਪ ਬੋਲਦੇ। ਇਸ ਲਈ।